ਜਿਹੜਾ ਉਹਨਾਂ ਨੇ ਰੱਖਿਆ ਹੋਇਆ ਸੀ ਪ੍ਰਾਈਵੇਟ, ਉਹ ਸਾਬਕਾ ਫੌਜੀ ਹੈ, ਉਹ ਨਾਲ ਸੀਗਾ ਤੇ ਇਹਨਾਂ ਤੋਂ ਤੀਹ ਹਜ਼ਾਰ Canadian ਡਾਲਰ ਲੁੱਟ ਕੇ ਲੈ ਗਏ ਸੀ। ਨਾਲ ਸਾਡੇ ਚੌਂਕੀ ਇੰਚਾਰਜ ਸਰਾਭਾ ਨਗਰ ਉਹ ਵੀ ਸੀਗੇ ਤੇ ਇਹਨਾਂ ਨੇ ਰਲ ਕੇ ਇਹਨੂੰ ਸਮਝ ਲਓ ਚੌਵੀ ਘੰਟੇ ਦੇ ਅੰਦਰ ਅੰਦਰ ਟਰੇਸ ਕਰ ਲਿਆ, ਸਾਰੇ ਰਿਕਵਰ ਕਰ ਲਏ। ਤੇ ਉੱਥੋਂ ਉਤਰੇ ਜਦੋਂ ਇਹ ਵੇਰਕਾ ਚੌਂਕ ਤੋਂ, ਉੱਥੋਂ ਇਹਨਾਂ ਨੂੰ ਪਿਸਤੌਲ ਦਿਖਾਏ ਤੇ ਕਿਹਾ ਕਿ ਅਸੀਂ ਸੀ ਆਈ ਏ ਤੋਂ ਹੈਗੇ ਹਾਂ, ਇਹ ਸਾਰਾ ਵੈਰੀਫਾਈ ਕਰਨਾ ਹੈ। ਇਹਨਾਂ ਤੋਂ ਲੁੱਟ ਕੇ ਲੈ ਗਏ। ਪੂਰੀ ਦੀ ਪੂਰੀ ਬਰਾਮਦ ਹੋਈ ਹੈ ਜੀ। ਤੀਹ ਹਜ਼ਾਰ ਡਾਲਰ ਸੀ, ਤੀਹ ਦੇ ਤੀਹ ਹਜ਼ਾਰ ਡਾਲਰ ਇਹ ਬਰਾਮਦ ਹੋ ਗਏ। ਸੀ ਆਈ ਏ ਦੇ ਮੁਲਾਜ਼ਮ ਬਣ ਕੇ ਇਹ ਲੁੱਟ ਕੀਤੀ ਸੀਗੀ। ਸੋ ਫਿਰ ਸਾਨੂੰ ਇਹਦੇ ਜਗਰਾਉਂ ਸਾਈਡ ਤੋਂ ਪਤਾ ਲੱਗਿਆ ਤੇ ਫਿਰ ਅਸੀਂ ਇਹਦੇ ਤੇ ਸਾਡੇ ਸੀ ਆਈ ਏ ਨੇ ਬੜਾ ਅੱਛਾ ਕੰਮ ਕੀਤਾ।
ਤੇ ਸਰ, ਕਿਹੜੀ ਜਗ੍ਹਾ ਦੀ ਘਟਨਾ ਸੀ?
ਮਤਲਬ ਚਾਰ ਜਣੇ ਮੁਲਾਜ਼ਮ ਬਣੇ ਸੀ, ਇੱਕ ਜਣਾ ਤਾਂ ਗਾਰਡ ਜਿਹੜਾ ਨਾਲ ਰਲਿਆ ਹੋਇਆ ਸੀ।
ਇਹਨਾਂ ਨੂੰ ਮੁਕੱਦਮਾ ਦਰਜ ਹੈ ਜੀ?
ਹਾਂ, ਹੈਗਾ ਜੀ, ਚਾਰ।
ਅੱਛਾ ਸਰ,
ਇਹ ਆਪਣੇ ਨਾ ਕਿਸੇ ਕਲਾਇੰਟ ਨੂੰ ਪੈਸੇ ਦੇਣ ਆ ਰਹੇ ਸੀ।
ਜੀ।
ਸੋ ਉੱਥੇ ਫਿਰ ਇਹ ਉਹ ਜਦੋਂ ਉਤਰਿਆ, ਇਹਨਾਂ ਦਾ ਆਪਦਾ ਹੀ ਜਿਹੜਾ ਗਾਰਡ ਨਾਲ ਰਲਿਆ ਹੋਇਆ ਸੀ। ਬੰਦੇ ਜਿਹੜੇ ਕਿ ਸੀ ਆਈ ਏ ਦੇ ਮੁਲਾਜ਼ਮ ਬਣ ਕੇ ਆਏ ਸੀ, ਉਹਨਾਂ ਨੇ ਤੀਹ ਹਜ਼ਾਰ Canadian ਡਾਲਰ, ਜਿਹਦਾ ਕਿ ਵੀਹ ਲੱਖ ਇੰਡੀਅਨ ਰੁਪੀਸ ਦੇ ਬਰਾਬਰ ਹਨ, ਉਹ ਲੁੱਟ ਕੇ ਲੈ ਗਏ ਸੀ। ਇੱਕ ਚੀਨਾ ਅ, ਆਪਣਾ ਵੈਸਟਰਨ ਯੂਨੀਅਨ ਹੈ ਜਗਰਾਉਂ ਤੋਂ, ਉਹ ਜਗਰਾਉਂ ਤੋਂ ਉੱਥੇ ਇੱਕ EMPLOYEE ਉਹਨਾਂ ਦਾ ਆਇਆ ਸੀਗਾ, ਨਾਲ ਉਹਨਾਂ ਦਾ ਸਰਬਜੀਤ ਸਿੰਘ ਉਹਨਾਂ ਦਾ ਜਿਹੜਾ ਨਾਲ ਉਹਨਾਂ ਦਾ ਗਨਮੈਨ ਵੀ ਸੀਗਾ, ਜਿਹੜਾ ਉਹਨਾਂ ਨੇ ਰੱਖਿਆ ਹੋਇਆ ਸੀ ਪ੍ਰਾਈਵੇਟ, ਉਹ ਸਾਬਕਾ ਫੌਜੀ ਹੈ, ਉਹ ਨਾਲ ਸੀਗਾ ਤੇ ਇਹਨਾਂ ਤੋਂ ਤੀਹ ਹਜ਼ਾਰ Canadian ਡਾਲਰ ਲੁੱਟ ਕੇ ਲੈ ਗਏ ਸੀ। ਸਾਡੇ C I A staff C I A one ਨੇ ਬੜਾ ਅੱਛਾ ਕੰਮ ਕੀਤਾ। ਕੱਲ੍ਹ ਨਾਲ ਸਾਡੇ ਚੌਂਕੀ ਇੰਚਾਰਜ ਸਰਾਭਾ ਨਗਰ ਉਹ ਵੀ ਸੀਗੇ ਤੇ ਇਹਨਾਂ ਨੇ ਰਲ ਕੇ ਇਹਨੂੰ ਸਮਝ ਲਓ ਚੌਵੀ ਘੰਟੇ ਦੇ ਅੰਦਰ ਅੰਦਰ ਟਰੇਸ ਕਰ ਲਿਆ, ਸਾਰੇ ਰਿਕਵਰ ਕਰ ਲਏ। ਇਹਨਾਂ ਨੇ ਵੈਪਨ ਵੀ ਜਿਹੜੇ ਇਹਨਾਂ ਦੇ ਲਾਇਸੈਂਸੀ ਵੈਪਨ ਨਾਲ ਸੀਗੇ। ਇਹ ਟੋਟਲ ਪੰਜ ਜਾਣੇ ਸੀਗੇ, ਤਿੰਨ ਜਾਣੇ ਤਾਂ ਇਹਨਾਂ ਦੇ ਪਿੱਛੇ ਹੀ ਬੱਸ 'ਚ ਬੈਠੇ ਸੀਗੇ, ਜਿਹੜੇ ਜਗਰਾਉਂ ਤੋਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ। ਤੇ ਉੱਥੋਂ ਉਤਰੇ ਜਦੋਂ ਇਹ ਵੇਰਕਾ ਚੌਂਕ ਤੋਂ, ਉੱਥੋਂ ਇਹਨਾਂ ਨੂੰ ਪਿਸਤੌਲ ਦਿਖਾਏ ਤੇ ਕਿਹਾ ਕਿ ਅਸੀਂ ਸੀ ਆਈ ਏ ਤੋਂ ਹੈਗੇ ਹਾਂ ਤੇ ਇਹ ਸਾਰਾ ਵੈਰੀਫਾਈ ਕਰਨਾ ਹੈ, ਤੇ ਇਹਨਾਂ ਤੋਂ ਲੁੱਟ ਕੇ ਲੈ ਗਏ। ਜਿਹੜਾ EMPLOYEE ਸੀ ਉਹ ਵਾਪਸ ਚਲਾ ਗਿਆ ਜਲੰਧਰ, ਸੌਰੀ, ਜਗਰਾਉਂ ਚਲਾ ਗਿਆ ਵਾਪਸ ਤੇ ਉਹਨੇ ਆਪਦੇ ਮਾਲਕ ਨਾਲ ਉਹ ਵੈਰੀਫਾਈ ਕਰਦੇ ਰਹੇ ਸੀ ਕਿ ਇਹ ਕਿੱਥੋਂ ਦੇ ਆਏ ਹੋਣੇ ਆ। ਫਿਰ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਹੁਣ ਅਸੀਂ ਇਹ ਚਾਰ ਮੁਲਾਜ਼ਮ ਤਾਂ, ਚਾਰ ਤਾਂ ਇਹ ਮੁਜਰਮ ਫੜ ਲਏ ਨੇ, ਇੱਕ ਰਹਿੰਦਾ ਜਸਪਾਲ ਸਿੰਘ ਨਾਮ ਦਾ ਤੇ ਉਹ ਵੀ ਜਲਦੀ ਫੜ ਲਾਂਗੇ। ਸੋ ਇਹਨਾਂ ਤੋਂ ਬਰਾਮਦ ਜੋ ਹੋਏ ਨੇ, ਦੋ ਪਿਸਟਲ ਬੱਤੀ ਬੋਰ, ਬਾਰਾਂ ਜਿੰਦਾ ਰੌਂਦ ਤੇ ਤੀਹ ਹਜ਼ਾਰ Canadian ਡਾਲਰ, ਇਹ ਲਾਇਸੈਂਸੀ ਵੈਪਨ ਨੇ ਇਹਨਾਂ ਦੇ।
ਬਾਕੀ ਜੋ ਇਹਨਾਂ ਦਾ ਤੁਸੀਂ ਕੋਈ ਤੁਹਾਡਾ ਕੋਈ ਕੁਐਸਚਨ ਹੈਗਾ ਤਾਂ
ਸਰ, ਕੁੱਲ ਰਕਮ ਕਿੰਨੀ ਸੀ ਔਰ ਕਿੰਨੀ ਬਰਾਮਦ ਹੋਈ?
ਪੂਰੀ ਦੀ ਪੂਰੀ ਬਰਾਮਦ ਹੋਈ ਹੈ ਜੀ। ਤੀਹ ਹਜ਼ਾਰ ਡਾਲਰ ਸੀ, ਤੀਹ ਦੇ ਤੀਹ ਹਜ਼ਾਰ ਡਾਲਰ ਜਿਹੜੇ ਇਹ ਬਰਾਮਦ ਹੋ ਗਏ ਨੇ।
ਸਰ, ਇਹ ਮਕਸਦ ਕੀ ਸੀ ਲੁੱਟਣ ਦਾ, ਕੀ ਕਾਰਨ ਇਹ ਕੁਝ ਸਾਹਮਣੇ ਆਇਆ?
ਪੈਸਾ ਤਾਂ ਹੀ ਸੀ, ਪੈਸਾ ਲੁੱਟਣਾ ਸੀ ਇਹਨਾਂ ਹੈਗਾ ਜੀ, ਚਾਰ ਅਹ, ਇਹਦੇ ਤੇ ਸਰਬਜੀਤ ਦੇ ਤਾਂ ਹੈਗੇ ਨੇ, ਬਾਕੀ ਹਜੇ ਅੱਜ ਹੁਣ ਪੇਸ਼ ਕਰਕੇ ਰਿਮਾਂਡ ਲਵਾਂਗੇ, ਬਾਕੀ ਬਾਈ
ਬੈਕਗ੍ਰਾਉਂਡ, ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦਾ? ਇਹ ਚਾਰੇ ਪੰਜੇ ਜਾਣੇ ਮੁੱਖ ਸੀਗੇ ਜਾਂ ਇਹਨਾਂ ਦਾ ਵੀ ਕੋਈ ਸਰਗਨਾ ਸੀ ਤੋਂ ਪਿੱਛੇ ਇਹਨਾਂ ਤੋਂ ਕੰਮ ਕਰਵਾਉਂਦਾ?
ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ, ਹੁਣ ਇੰਟਰੋਗੇਸ਼ਨ ਦੇ ਵਿੱਚ ਆਏਗਾ। ਵੈਸੇ ਇਹ ਫੌਜੀ
ਅੱਛਾ, ਲੱਗਦਾ ਸਰ ਤੁਸੀਂ ਲਾਇਸੈਂਸੀ ਰਿਵਾਲਵਰ ਦਾ ਜ਼ਿਕਰ ਕੀਤਾ ਕਿ ਇਹਨਾਂ ਕੋਲੇ ਜਿਹੜੇ ਹੈਗੇ ਨੇ ਹਥਿਆਰ ਹੈਗੇ, ਹੋਰ ਵੀ ਕੋਈ ਇਹਨਾਂ ਦੇ ਅੱਗੇ ਟਾਰਗੇਟ ਤੇ ਸੀ ਜਾਂ ਪਹਿਲਾਂ ਕੋਈ ਟਾਰਗੇਟ ਇਹਨਾਂ ਨੇ ਬਣਾਇਆ?
ਹੂੰ ਹੂੰ ਹੂੰ। ਇਹਨਾਂ ਦੇਖੋ, ਇਹ ਜਿਹੜਾ ਫੌਜੀ ਹੈਗਾ, ਸਾਬਕਾ ਫੌਜੀ ਹੈ ਸਰਬਜੀਤ ਸਿੰਘ, ਇਹਦੇ ਤੇ ਹੁਣ ਜਿੰਨੀ ਕੁ ਮੁੱਢਲੀ ਤਫਤੀਸ਼ ਚੋਂ ਪਤਾ ਲੱਗਿਆ ਕਿ ਇਹਦੇ ਤੇ ਚਾਰ ਹੋਰ ਵੀ ਹੈਗੇ ਨੇ ਤੇ ਇਹਨਾਂ ਨੇ ਹੋਰ ਕਿਤੇ ਵੀ ਜ਼ਰੂਰ ਕੀਤੇ ਹੋਣੇ ਆ, ਵਾਰਦਾਤਾਂ ਜ਼ਰੂਰ ਕੀਤੀਆਂ ਹੋਣੀਆਂ, ਜਿਹੜੀਆਂ ਕਿ ਅਸੀਂ ਹੁਣ ਸਾਰੇ ਪਾਸੇ ਪਤਾ ਕਰ ਰਹੇ ਹਾਂ।
ਨਾਲ ਦੇ ਵੀ ਰਿਟਾਇਰ ਫੌਜੀ।
ਸਰ, ਲੁੱਟ ਦੀ ਰਕਮ ਲੈ ਕੇ ਕਿੱਥੇ ਗਏ ਸੀ? ਲੁੱਟ ਕੇ ਕਿੱਥੇ ਚਲੇ ਗਏ ਸੀ ਕੁਝ?
ਇਹ ਅਲੱਗ-ਅਲੱਗ ਪਿੰਡਾਂ 'ਚ ਸੀਗੇ। ਇਹ ਤੁਹਾਨੂੰ ਸਾਰੀ ਖ- ਆਪਾਂ ਇਨਫੋਰਮੇਸ਼ਨ ਦੇ ਦਾਂਗੇ, ਅਵਤਾਰ ਸਿੰਘ ਤੁਹਾਡੇ ਕਰ ਰਹੇ ਨੇ।
ਇਹ ਰਹਿਣ ਵਾਲੇ ਲੁਧਿਆਣੇ ਨਾਲ ਹੀ ਸੰਬੰਧਿਤ ਨਹੀਂ?
ਨਹੀਂ ਨਹੀਂ ਨਹੀਂ।
ਲੁਧਿਆਣੇ ਨਾਲ ਹੀ ਸੰਬੰਧਿਤ ਨਹੀਂ ਹੈ, ਬਾਹਰ ਦੇ?
ਨਹੀਂ, ਬਾਹਰ ਦੇ।
ਸਰ, ਮੇਰਾ ਇੱਕ ਛੋਟਾ ਮੇਰਾ ਵੀ ਛੋਟਾ ਜਿਹਾ। ਇਹ ਆਦਮੀ ਜਿਸ ਵੇਲੇ ਇਹਦੇ ਕੋਲੋਂ ਸਨੈਚ ਕੀਤੀ ਉਹਨਾਂ ਨੇ ਰੁਪਏ ਖੋਏ, ਉਹਨੇ ਪੁਲਿਸ ਨੂੰ ਕਿਉਂ ਨਹੀਂ ਇਨਫੋਰਮ ਕੀਤਾ? ਜਗਰਾਉਂ ਕਿਉਂ ਗਿਆ ਚਲੇ ਕਿ ਮੋਬਾਈਲ
ਉਹ ਉਹ ਦੇਖੋ, ਬਣ ਕੇ ਹੀ ਪੁਲਿਸ ਵਾਲੇ ਆਏ ਸੀਗੇ, ਸੀਆਈਏ ਦੇ ਬਣ ਕੇ ਆਏ ਨਾ। ਹਾਂਜੀ ਹਾਂਜੀ।
ਉਹ ਇੱਥੇ ਆਦਮੀ ਆਪਣੇ ਉਹਨਾਂ ਨੂੰ ਕਹਿੰਦਾ ਕਿ ਜੀ ਪੁਲਿਸ ਜਗਰਾਉਂ ਵਾਲੇ ਨੂੰ ਆਪਣੇ ਮੋਬਾਈਲ ਦੋ ਘੰਟੇ ਵੇਸਟ ਕੀਤੇ, ਉਹ ਮੋਬਾਈਲ ਤੇ ਕਹਿ ਸਕਦਾ ਸੀਗਾ ਜੀ ਕਿ ਮੇਰੇ ਆ।
ਉਹ ਸਾਰਾ ਅਸੀਂ ਕਰਾਂਗੇ ਇਹਨਾਂ ਦੇ। ਬਿਲਕੁਲ ਸਹੀ ਗੱਲ ਹੈ, ਪਰ ਉਹ
ਅੱਜ you come to Ludhiana ਔਰ
ਉਹਦੇ ਚ ਉਹਦੇ ਚ ਇਹ ਹੈ ਜੀ,
ਦੇਖੋ, ਇਹੀ ਚੀਜ਼ ਤਾਂ ਪਤਾ ਹੋਣੀ ਚਾਹੀਦੀ ਹੈ। ਹਾਂਜੀ।
ਉਹਦੇ ਚ ਇਹ ਹੈ, ਉਹ ਐਕਚੁਅਲੀ ਜਿਹੜੇ ਚੀਨਾ ਵੈਸਟਰਨ ਯੂਨੀਅਨ ਜਗਰਾਉਂ ਹੈਗੀ ਹੈ ਤੇ ਉਹ ਜਗਰਾਉਂ ਤੋਂ ਚੱਲੇ ਸੀ। ਉਹ ਪਹਿਲਾਂ ਜਗਰਾਉਂ ਕਿਤੇ ਉੱਧਰ ਫਿਰਦੇ ਰਹੇ ਹੁਣ ਨੇ ਤੇ ਉਹ ਜਦੋਂ ਵੇਰਕਾ ਚੌਂਕ ਦਾ ਨਾਮ ਲੈਂਦੇ ਸੀ, ਫਿਰ ਇੱਥੇ ਜੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕੱਲ ਤੇ ਪਰਚਾ ਦਰਜ ਕਰਕੇ ਅਸੀਂ ਨਾਲ ਦੀ ਨਾਲ ਬੈਕਵਰਡ ਲਿੰਕ ਤੇ ਗਏ ਆ ਇਹਨਾਂ ਦੇ, ਉਹਦੇ ਤੋਂ ਇਹ ਟ੍ਰੇਸ।
ਸਰ, ਇਹਨਾਂ ਚੋਂ ਕੋਈ ਪੁਰਾਣਾ ਵੀ ਕੰਮ ਕਰਦਾ ਸੀ ਉਹਨਾਂ ਕੋਲ?
ਹਾਂ, ਸਰਬਜੀਤ ਇਹਨਾਂ ਦਾ ਗਾਰਡ ਹੈ, ਗਨਮੈਨ ਹੀ ਉਹਨਾਂ ਦਾ।
ਉਹਨਾਂ ਦਾ ਗਨਮੈਨ ਨਾਲ ਸੀ ਨਾ, ਨਾਲ ਰਲਿਆ ਹੋਇਆ ਸੀ, ਉਹਨੇ ਹੀ ਰਲ ਕੇ ਤੇ ਉਹਨੇ ਹੀ
ਇਨਫੋਰਮੇਸ਼ਨ ਉਹਨੇ ਦੱਸੀ, ਗਨਮੈਨ ਹੀ ਸੀਗਾ।
ਉਹਨਾਂ ਗਾਰਡ ਸੀ ਜੀ, ਗਾਰਡ।
ਉਹਨਾਂ ਦੇ ਨਾਲ ਕੰਮ ਕਰ ਰਿਹਾ ਸੀ ਸਰਬਜੀਤ, ਉਹਨਾਂ ਦੇ ਨਾਲ ਹੀ ਕ- ਉਹਦੇ ਨਾਲ ਹੀ ਫਿਰ ਤਾਈਓ ਆਇਆ ਸੀ, ਪਰ ਇਨਫੋਰਮੇਸ਼ਨ ਉਹਨੂੰ
ਕੀਤੀ ਗਈ ਆ ਕੀ- ਅਹ ਕਿਹੜੇ ਮਾਮਲੇ ਨੂੰ ਕਿੰਨੀ ਰਕਮ ਬਰਾਮਦ ਕੀਤੀ ਗਈ, ਕੀ ਪੂਰਾ ਮਾਮਲਾ ਸੀ?
ਇਹ ਬਰਾਮਦਗੀ ਹੈਗੀ ਜੀ ਤੀਹ ਹਜ਼ਾਰ ਡਾਲਰ ਦੀ, Canadian dollar, which is equivalent to Information ਇਹ ਸੀ ਕਿ ਕੁਝ ਚਾਰ ਕੁ ਪੰਜ ਪੰਜ ਬੰਦਿਆਂ ਨੇ ਸੀਆਈਏ ਦੇ ਮੁਲਾਜ਼ਮ ਬਣ ਕੇ ਇਹ ਲੁੱਟ ਕੀਤੀ ਸੀਗੀ।
ਜੀ। ਅੱਛਾ ਸਰ, ਕੀ information C?
ਸੋ ਫਿਰ ਸਾਨੂੰ ਇਹਦੇ ਜਗਰਾਉਂ ਸਾਈਡ ਤੋਂ ਪਤਾ ਲੱਗਿਆ ਤੇ ਫਿਰ ਅਸੀਂ ਇਹਦੇ ਤੇ ਸਾਡੇ ਸੀਆਈਏ ਨੇ ਬੜਾ ਅੱਛਾ ਕੰਮ ਕੀਤਾ ਤੇ ਉਹ ਪੰਜਾਂ ਚੋਂ ਚਾਰ ਜਾਣੇ ਫੜ ਲਏ ਨੇ। ਇੱਕ ਜਸਪਾਲ ਸਿੰਘ ਦਾ ਹੈਗਾ, ਉਹਨੂੰ ਫੜ ਲਾਂਗੇ ਜਲਦੀ ਤੇ ਇਹਨਾਂ ਤੋਂ ਪੂਰੀ ਦੀ ਪੂਰੀ ਰਕਮ ਬਰਾਮਦ ਹੋ ਗਈ, ਦੋ ਪਿਸ- ਪਿਸਟਲ ਤੇ ਬਾਰਾਂ ਜਿੰਦਾ ਰੌਂਦ।
ਸਰ, ਕਿੰਨੇ ਜਣੇ ਇਹ ਅ, ਪੁਲਿਸ ਦੇ ਮੁਲਾਜ਼ਮ ਬਣ ਕੇ ਆਏ ਸੀ?
ਇਹਨਾਂ ਤੇ ਇਹ ਪੰਜ ਜਾਣੇ ਬਣ ਕੇ ਆਏ ਸੀਗੇ।
ਅੱਛਾ ਸਰ, ਕਿਹੜੀ ਜਗ੍ਹਾ ਦੀ ਘਟਨਾ ਸੀ?
ਮਤਲਬ ਚਾਰ ਜਾਣੇ ਮੁਲਾਜ਼ਮ ਬਣੇ ਸੀ, ਇੱਕ ਜਣਾ ਤਾਂ ਗਾਰਡ ਜਿਹੜਾ ਨਾਲ ਰਲਿਆ ਹੋਇਆ ਸੀ।
ਹਾਂ, ਹੈਗਾ ਜੀ, ਚਾਰ ਸਾਬਕਾ ਫੌਜੀ ਤੇ ਹੈਗੇ ਆ, ਬਾਕੀ ਹੋਰ ਵੈਰੀਫਾਈ ਕਰਾਂਗੇ।
ਅੱਛਾ ਸਰ,
ਅਜੇ ਤਾਂ ਇੰਟਰੋਗੇਸ਼ਨ ਵਗੈਰਾ ਤੇ ਹੋਰ ਇਨਵੈਸਟੀਗੇਸ਼ਨ ਪਤਾ ਲੱਗਿਆ ਅਜੇ।
ਇਹ ਰਹਿਣ ਵਾਲੇ ਕਿੱਥੇ ਦੇ ਸਰ?
ਉਹ ਤੁਹਾਨੂੰ ਦੱਸ ਦਿੰਦੇ ਨੇ, ਗੁਰਦਾਸਪੁਰ ਸਾਈਡ ਦੇ ਨੇ ਜ਼ਿਆਦਾ।
ਅੱਛਾ ਸਰ, ਕਹਿੰਦੇ ਕਿ ਇਹ ਮਨੀ ਐਕਸਚੇਂਜਰ ਦਾ ਜਿਹੜਾ ਕੰਮ ਕਰਦੇ ਨੇ, ਇਹ ਜਗਰਾਉਂ ਦੇ ਰਹਿਣ ਵਾਲੇ ਨੇ, ਪਰ ਇੱਥੇ ਜੋ ਉਹਨਾਂ ਦੇ ਨਾਲ ਘਟਨਾ ਹੋਈ ਹੈ, ਇਹਦੀ ਇਨਫੋਰਮੇਸ਼ਨ ਬਾਅਦ ਚ ਮਿਲੀ ਹੈ ਸਰ ਇਹ।
ਇਹ ਆਪਣੇ ਨਾ ਕਿਸੇ ਕਲਾਇੰਟ ਨੂੰ ਪੈਸੇ ਦੇਣ ਆ ਰਹੇ ਸੀ, ਸੋ ਉੱਥੇ ਫਿਰ ਇਹ ਉਹ ਜਦੋਂ ਉਤਰਿਆ, ਇਹਨਾਂ ਦਾ ਆਪਦਾ ਹੀ ਜਿਹੜਾ ਗਾਰਡ ਨਾਲ ਰਲਿਆ ਹੋਇਆ ਸੀਗਾ ਉਹਨਾਂ ਦੇ।
ਜੀ ਜੀ ਜੀ। ਅੱਛਾ ਸਰ, ਚਾਰ ਬੰਦੇ ਫੜ ਲਏ ਨੇ, ਕਹਿੰਦੇ ਕਿ ਇਹਨਾਂ ਕੋਲ ਵੈਪਨ ਵੀ ਬਰਾਮਦ ਕੀਤੇ ਗਏ ਹੈ।
ਹਾਂਜੀ ਹਾਂਜੀ, ਦੋ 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 ਲਾਇਸੈਂਸੀ ਵੈਪਨ ਨੇ ਇਹਨਾਂ ਦੇ, ਤੇ ਉਹ ਵੈਪਨ ਦਿਖਾ ਕੇ ਤਾਂ ਇਹਨਾਂ ਨੂੰ ਇਹਨਾਂ ਨੂੰ ਲੱਗ- ਦਿਖਾ ਰਹੇ ਸੀ ਨਾ ਕਿ ਅਸੀਂ ਸੀਆਈਏ ਦੇ ਹੈਗੇ ਹਾਂ ਮੁਲਾਜ਼ਮ।
ਇਹ ਇਹ ਲਾਇਸੈਂਸ ਹੀ ਜੀ। ਤੇ ਸਰ ਵੈਪਨ ਵੈਪਨ ਕਿੰਨਾ ਕਿਹਦੇ ਹੈਗੇ ਨੇ ਇਹ ਸਾਬਕਾ ਫੌਜੀ ਦੇ?
ਹਾਂ, ਉਹਦੇ ਤੇ ਇੱਕ ਦੇ ਨਾਲ ਦੇ ਦੇ ਹੈ।
ਰਿਕਵਰੀ ਸਾਰੀ ਹੋ ਗਈ ਸਰ?
ਪੂਰੀ ਦੀ ਪੂਰੀ ਰਿਕਵਰੀ ਹੋਈ। ਹਾਂਜੀ, ਤੀਹ ਹਜ਼ਾਰ।